ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਲੋਕੀ ਤਾਂ ਕਹਿੰਦੇ ਨੇ ਅਵਤਾਰ, ਇੱਕ ਮਸਤਾਨਾ ਜੋਗੀ। ਲੋਕੀ ਤਾਂ ਕਹਿੰਦੇ ਨੇ ਅਵਤਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਅੱਜ ਆਪਾਂ ਤੁਹਾਨੂੰ ਇਹ ਕਵਿਤਾ ਬਹੁਤ ਹੀ ਸੌਖੇ ਤਰੀਕੇ ਨਾਲ ਸਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਕਵਿਤਾ ਨੂੰ ਕੋਈ ਵੀ ਉਮਰ ਦਾ ਸਿੱਖ ਸਕਦਾ ਹੈ, ਭਾਵੇਂ ਉਹ ਬੱਚਾ ਹੋਵੇ, ਭਾਵੇਂ ਬਜ਼ੁਰਗ ਹੋਵੇ, ਭਾਵੇਂ ਵੱਡਾ ਹੋਵੇ, ਤੇ ਬੀਬੀਆਂ, ਭੈਣਾਂ, ਬੱਚੇ, ਹਰ ਇੱਕ ਉਮਰ ਦਾ ਇਹ ਸਕੇਲ ਤੋਂ ਸਿੱਖ ਸਕਦਾ। ਇਹਨੂੰ ਸਿੱਖਣ ਲਈ ਨਾ ਤੁਹਾਨੂੰ ਕੋਈ ਸਰਗਮ ਦੀ ਜ਼ਰੂਰਤ ਹੈ, ਤੇ ਤੁਸੀਂ ਐਸੇ ਤਰ੍ਹਾਂ ਹੀ ਸਿੱਧਾ ਜਿੱਦਾਂ ਜਿੱਦਾਂ ਆਪਾਂ ਦੱਸਾਂਗੇ ਤੁਹਾਨੂੰ ਤੁਸੀਂ ਕਿਹੜੇ ਕਿਹੜੇ ਸੁਰ ਦੇ ਉੱਪਰ ਕਿਹੜਾ ਕਿਹੜਾ ਅੱਖਰ ਕਿਸ ਤਰ੍ਹਾਂ ਬੋਲਣਾ ਹੈ, ਉਹ ਆਪਾਂ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਤੇ ਸਾਨੂੰ ਆਸ ਹੈ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਸਿਖਾਇਆ ਜਾਵੇਗਾ ਤੇ ਤੁਸੀਂ ਬੜੇ ਹੀ ਸੌਖੇ ਤਰੀਕੇ ਦੇ ਨਾਲ ਇਹਨੂੰ ਬੜੀ ਜਲਦੀ ਸਿੱਖ ਸਕਦੇ ਹੋ। ਚਲੋ ਆਪਾਂ ਹੁਣ ਸ਼ੁਰੂ ਕਰਦੇ ਹਾਂ ਕਿ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਬੋਲਣਾ ਹੈ। ਆਪਾਂ ਇੱਕ ਇੱਕ ਅੱਖਰ ਕਰਕੇ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿਹੜੇ ਸੁਰ ਉੱਪਰ ਕਿਹੜਾ ਅੱਖਰ ਬੋਲਣਾ ਹੈ। ਜਿਸ ਤਰ੍ਹਾਂ ਆਪਾਂ ਪਹਿਲਾ ਸ਼ਬਦ ਬੋਲਣਾ ਹੈ ਤੱਕਿਆ ਮੈਂ, ਇਹਨਾਂ ਦੋ ਸੁਰਾਂ ਦੇ ਉੱਪਰ ਤੁਸੀਂ ਇੱਕ ਸੁਰ ਤੇ ਬੋਲਣਾ ਹੈ ਤੱਕਿਆ ਮੈਂ, ਫਿਰ ਤੁਸੀਂ ਬਾਬਰ ਕਹਿਣਾ ਹੈ ਬਾਬਰ, ਇਹਨੂੰ ਦੋ ਸੁਰਾਂ ਤੇ ਬਾਬਰ ਦੇ, ਇਹ ਇੱਕੋ ਹੀ ਸੁਰ ਤੇ ਬੋਲਿਆ ਜਾਵੇਗਾ ਦਰ ਬਾਰ। ਇੱਕ ਵਾਰੀ ਫੇਰ ਆਪਾਂ ਦੇਖਾਂਗੇ ਤੱਕਿਆ ਮੈਂ ਬਾਬਰ ਦੇ ਦਰਬਾਰ। ਫਿਰ ਤੁਸੀਂ ਇਹਨੂੰ ਜਦੋਂ ਤੁਸੀਂ ਇਕੱਠਾ ਕਰਨਾ ਫਿਰ ਇਸ ਤਰ੍ਹਾਂ ਬਣ ਜਾਵੇਗਾ ਤੱਕਿਆ ਮੈਂ ਬਾਬਰ ਦੇ ਦਰਬਾਰ। ਇਹ ਅੱਧੀ ਲਾਈਨ ਤੁਹਾਡੀ ਹੋ ਚੁੱਕੀ। ਹੁਣ ਆਪਾਂ ਅੱਗੇ ਵਾਲੀ ਲਾਈਨ ਕਰਾਂਗੇ ਇੱਕ ਮਸਤਾਨਾ ਇੱਕ ਨੂੰ ਇੱਕੋ ਹੀ ਸੁਰ ਤੇ ਬੋਲਣਾ। ਇੱਕ ਮਸ, ਇਹ ਇੱਕੋ ਹੀ ਸੁਰ ਤੇ ਦੋ ਅੱਖਰ ਬੋਲੇ ਜਾਣਗੇ। ਮਸਤਾਨਾ ਜੋਗੀ। ਇੱਕ ਵਾਰੀ ਫੇਰ ਦੇਖੋ ਅੱਧੀ ਲਾਈਨ। ਇੱਕ ਮਸਤਾਨਾ ਜੋਗੀ, ਫਿਰ ਇਹਨੂੰ ਤੁਸੀਂ ਇਕੱਠਾ ਕਰਨਾ ਹੈ, ਇੱਕ ਮਸਤਾਨਾ ਜੋਗੀ। ਇਸ ਤਰ੍ਹਾਂ ਕਰਕੇ ਜਦੋਂ ਸਾਰੇ ਤੁਸੀਂ ਇੱਕ ਇੱਕ ਸੁਰ ਕਰਕੇ ਸਿੱਖ ਲਏ, ਫਿਰ ਇੱਕ ਲਾਈਨ ਬਣ ਜਾਵੇਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਤੇ ਉਂਗਲਾਂ ਦੀ ਆਪਾਂ ਕੀ ਪੋਜੀਸ਼ਨ ਰੱਖਣੀ ਹੈ, ਕਿਹੜੀ ਉਂਗਲ ਕਿਹੜੇ ਸੁਰ ਤੇ ਰੱਖਣੀ ਹੈ, ਤੁਸੀਂ ਇਹ ਵੀ ਧਿਆਨ ਕਰ ਸਕਦੇ ਹੋ ਕਿ ਮੈਂ ਕਿਹੜੀ ਉਂਗਲ ਨੂੰ ਕਿਹੜੇ ਸੁਰ ਉੱਪਰ ਰੱਖਿਆ। ਇਸ ਦੇ ਨਾਲ ਤੁਹਾਨੂੰ ਜਦੋਂ ਤੁਸੀਂ ਕਵਿਤਾ ਗਾਉਣੀ ਹੈ ਕਿਤੇ ਵੀ, ਤੁਹਾਨੂੰ ਬਹੁਤ ਸੌਖਾ ਹੋਵੇਗਾ ਤੇ ਤੁਹਾਡੇ ਹੱਥ ਉਲਟਾ ਪੁਲਟਾ ਨਹੀਂ ਹੋਵੇਗਾ। ਹੁਣ ਇਹ ਇੱਕ ਪੈਰਾ ਹੋ ਚੁੱਕਾ ਜਿਹਨੂੰ ਆਪਾਂ ਕਹਿੰਦੇ ਹਾਂ ਸਥਾਈ। ਹੁਣ ਆਪਾਂ ਸਿੱਖਦੇ ਹਾਂ ਅੰਤਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਹੁਣ ਇਹਨੂੰ ਆਪਾਂ ਇੱਕ ਇੱਕ ਸੁਰ ਤੇ ਦੇਖੋ ਵੀ ਕਿਸ ਤਰ੍ਹਾਂ ਬੋਲਣਾ ਹੈ। ਕਾਲੂ ਦਾ, ਇਹ ਦੋਨੋਂ ਵਰਡਸ ਨੂੰ ਆਪਾਂ ਇੱਕੋ ਹੀ ਸੁਰ ਤੇ ਬੋਲਣਾ ਹੈ। ਕਾਲੂ ਦਾ ਪੁੱਤਰ, ਇਹਨੂੰ ਦੋ ਸੁਰਾਂ ਤੇ ਬੋਲਣਾ ਹੈ, ਪੁੱਤਰ। ਫਿਰ ਉਸ ਤੋਂ ਬਾਅਦ ਪਿਆਰਾ, ਇਹ ਪਿਆਰਾ ਦੇ ਤਿੰਨ ਅੱਖਰ ਨੇ, ਇਹਨਾਂ ਨੂੰ ਆਪਾਂ ਤਿੰਨੋਂ ਅੱਖਰਾਂ ਨੂੰ ਇੱਕ ਇੱਕ ਸੁਰ ਉੱਪਰ ਬੋਲਣਾ ਹੈ। ਪਿਆਰਾ। ਫਿਰ ਤ੍ਰਿਪਤਾ ਦੀ, ਇਹਨੂੰ ਵੀ ਇੱਕ ਇੱਕ ਸੁਰ ਤੇ ਹੀ ਬੋਲਣਾ ਹੈ। ਤ੍ਰਿਪਤਾ ਦੀ ਅੱਖ ਦਾ ਤਾਰਾ। ਫਿਰ ਦੇਖੋ ਇੱਕ ਵਾਰੀ ਦੁਬਾਰਾ ਤੋਂ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਇਹ ਇੱਕ ਪੂਰਾ ਅੰਤਰਾ ਹੋ ਗਿਆ, ਉਹਦੀਆਂ ਦੋ ਲਾਈਨਾਂ ਹੋ ਗਈਆਂ, ਇੱਕ ਭਾਵ ਕਿ ਇੱਕ ਪੂਰਾ ਪੈਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਜਦੋਂ ਤੁਸੀਂ ਇਕੱਠਾ ਕਰਕੇ ਵਜਾਓਗੇ ਫਿਰ ਇਸ ਤਰ੍ਹਾਂ ਬਣ ਜਾਵੇਗਾ। ਹੁਣ ਇਸ ਪੈਰੇ ਦੀ ਅਗਲੀ ਲਾਈਨ, ਲੋਕੀ ਤਾਂ ਕਹਿੰਦੇ ਨੇ ਅਵਤਾਰ, ਇੱਕ ਮਸਤਾਨਾ ਜੋਗੀ। ਇਹ ਜਿਹੜੀ ਲਾਈਨ ਹੈ ਇਹਨੂੰ ਤੁਸੀਂ ਸੇਮ ਟਿਊਨ ਜਿਹੜੀ ਤੇ ਤੁਸੀਂ ਗਾਇਆ, ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ, ਇਸ ਟਿਊਨ ਦੇ ਉੱਪਰ ਅੰਤਰੇ ਦੀ ਅਖੀਰਲੀ ਲਾਈਨ, ਪੂਰੀ ਲਾਈਨ ਸੇਮ ਟਿਊਨ ਦੇ ਉੱਪਰ ਆਵੇਗੀ। ਪਰ ਆਪਾਂ ਇੱਕ ਵਾਰੀ ਫੇਰ ਫੇਰ ਵੀ ਦੇਖ ਲੈ ਦੇਖਦੇ ਹਾਂ ਕਿ ਕਿਹੜੇ ਅੱਖਰ ਕਿੱਦਾਂ ਕਿੱਦਾਂ ਤੁਸੀਂ ਸੈੱਟ ਕਰਨੇ ਆ। ਲੋਕੀ ਤਾਂ ਕਹਿੰਦੇ ਨੇ ਅਵਤਾਰ ਇੱਕ ਮਸਤਾਨਾ ਜੋਗੀ, ਲੋਕੀ ਤਾਂ ਕਹਿੰਦੇ ਨੇ ਅਵਤਾਰ ਇੱਕ ਮਸਤਾਨਾ ਜੋਗੀ। ਇਹ ਤੁਹਾਡਾ ਪੂਰਾ ਗੀਤ ਹੋ ਚੁੱਕਿਆ ਹੈ। ਇਸੇ ਤਰ੍ਹਾਂ ਤੁਸੀਂ ਅੰਤਰੇ ਦੀਆਂ ਜਿਹੜੀਆਂ ਅਗਲੀਆਂ ਲਾਈਨਸ ਨੇ, ਉਹ ਤੁਸੀਂ ਸੇਮ ਇਹੀ ਟਿਊਨ ਤੇ, ਜਿੱਥੇ ਆਪਾਂ ਬੋਲਿਆ ਕਾਲੂ ਦਾ ਪੁੱਤਰ ਪਿਆਰਾ ਤ੍ਰਿਪਤਾ ਦੀ ਅੱਖ ਦਾ ਤਾਰਾ, ਅੱਗੇ ਵਾਲੇ ਸਾਰੇ ਪੈਰੇ ਸੇਮ ਇਹੀ ਟਿਊਨ ਦੇ ਉੱਪਰ ਹੀ ਚੱਲਣੇ ਹਨ। ਉਸ ਤੋਂ ਬਾਅਦ ਜਦੋਂ ਇਹ ਪੈਰੇ ਉੱਪਰ ਵਾਲਾ ਤੁਸੀਂ ਗਾਉਣਾ, ਫਿਰ ਤੁਸੀਂ ਰਿਪੀਟ ਕਰਨੀ ਆ ਤੱਕਿਆ ਮੈਂ ਬਾਬਰ ਦੇ ਦਰਬਾਰ, ਇਹ ਫੇਰ ਤੁਸੀਂ ਰਿਪੀਟ ਕਰਨਾ। ਤੇ ਇਸ ਤਰ੍ਹਾਂ ਤੁਹਾਡਾ ਸਾਰਾ ਗੀਤ ਤੁਸੀਂ ਬੜੇ ਹੀ ਆਸਾਨ ਤਰੀਕੇ ਦੇ ਨਾਲ ਗਾ ਸਕੋਗੇ। ਇਸ ਗੀਤ ਦੇ ਸਾਰੇ ਵਰਡਸ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦੇਵਾਂਗੇ, ਜਿੱਥੋਂ ਤੁਸੀਂ ਕਾਪੀ ਕਰ ਸਕਦੇ ਹੋ। ਸਾਨੂੰ ਆਸ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।